ਇਹ ਕੌਲਖ ਸਾਹਿਬ, ਜਿਵੇਂ ਦੋ ਮੁੰਡਿਆਂ ਦੀ ਖਬਰ ਆ ਰਹੀ ਸੀ, ਬਰੈਂਪਟਨ ਦੇ ਲੜਕੇ ਆ ਦੋ, ਤੇ ਉਹਨਾਂ ਤੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਡਰੱਗਜ਼ ਵਗੈਰਾ ਤੇ ਹੋਰ ਚੀਜ਼ਾਂ ਫੜੀਆਂ ਗਈਆਂ। ਤੇ ਮੈਂ ਸਮਝਦਾ ਵੀ ਜੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ, ਜਿਨ੍ਹਾਂ 'ਚ ਪੰਜਾਬੀਆਂ ਦਾ ਨਾਂ ਆਉਂਦਾ, ਤੇ ਉਹ ਬੜੇ ਸ਼ਰਮ ਵਾਲੀ ਗੱਲ ਆ ਕਿ ਪੰਜਾਬੀਆਂ ਦਾ ਨਾਂ ਇਹਨਾਂ ਘਟਨਾਵਾਂ ਦੇ ਵਿੱਚ ਜੁੜਦਾ।
ਹਾਂਜੀ ਵੀਰੇ, ਉਹਦੇ 'ਚ ਨਾ ਆਪਣੇ ਜਿਵੇਂ ਕਹਿੰਦੇ ਨੇ, ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਆਪਣੇ ਦੋ ਪੰਜਾਬੀ ਮੁੰਡਿਆਂ ਨੇ ਆਪਣੇ ਪੰਜਾਬ ਦਾ ਜਾਂ ਜਿਵੇਂ ਕਹਿ ਦਈਏ ਕੈਨੇਡਾ ਦਾ ਨਾਂ ਫੇਰ ਰੋਸ਼ਨ ਕੀਤਾ। ਦੋ ਪੰਜਾਬੀ ਮੁੰਡੇ ਫੜੇ ਗਏ ਆ, ਕੱਲ੍ਹ ਪਰਸੋਂ ਦੀ ਗੱਲ ਹੀ ਹੈ। ਇੱਕ ਪ੍ਰਵੀਨ ਗਿੱਲ ਹੈ ਤੇ ਇੱਕ ਆਪਣਾ 40 ਸਾਲਾਂ ਤੇ ਇੱਕ ਮੁੰਡਾ ਹੋਰ ਹੈ ਜੀ। ਉਹਨਾਂ ਦੋਵਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਦੇਸੀ ਘਿਓ, ਸ਼ਰਾਬ, ਫੈਂਟਨੈਲ, ਹੈਰੋਇਨ ਸਮਾਨ ਫੜਿਆ ਗਿਆ ਜੀ ਬਹੁਤ ਭਾਰੀ ਮਾਤਰਾ ਦੇ ਵਿੱਚ। ਤੇ ਇਹ ਲੰਮੇ ਸਮੇਂ ਤੋਂ ਇਸ ਧੰਦੇ ਦੇ ਵਿੱਚ ਸੀਗੇ ਤੇ ਇਹ ਸਟੋਰਾਂ ਤੋਂ, ਜਿੱਥੋਂ ਤੱਕ ਆਪਾਂ ਨੂੰ ਆਪਣੇ ਸੂਤਰਾਂ ਤੋਂ ਪਤਾ ਲੱਗਿਆ ਕਿ ਸਟੋਰਾਂ 'ਚ ਜਾ ਕੇ ਆਪਣੇ ਦੇਸੀ ਘਿਓ ਚੋਰੀ ਕਰਦੇ ਸੀ। ਇਹਨਾਂ ਬੰਦਿਆਂ ਦੀ ਵਜ੍ਹਾ ਕਰਕੇ ਜਿਹੜਾ ਦੇਸੀ ਘਿਓ ਹੈ ਜਾਂ ਜਿਹੜੀਆਂ ਮਹਿੰਗੀਆਂ ਸ਼ਰਾਬਾਂ, ਹੁਣ ਉਹ ਸ਼ੀਸ਼ਿਆਂ 'ਚ ਰੱਖਣ ਲੱਗ ਗਏ ਜੀ ਸਟੋਰ ਵਾਲੇ।
ਅੱਛਾ।
ਹਾਂਜੀ।